ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕਾ ਸਿਮਰਨ ਸਭ ਤੇ, ਪ੍ਰਭ ਕਾ ਸਿਮਰਨ ਸਭ ਤੇ ਜੀ, ਪ੍ਰਭ ਕਾ ਸਿਮਰਨ ਸਭ ਤੇ ਜੀ, ਪ੍ਰਭ ਕਾ ਸਿਮਰਨ ਸਭ ਤੇ, ਪ੍ਰਭ ਕਾ ਸਿਮਰਨ ਸਭ ਤੇ, ਪ੍ਰਭ ਕਾ ਸਿਮਰਨ ਸਭ ਤੇ। ਜੇ ਸਭ ਤੋਂ ਉੱਚਾ ਹੈ ਕੋਈ ਤੇ ਉਹ ਪਰਮਾਤਮਾ ਦਾ ਸਿਮਰਨ ਹੈ। ਸੋ ਗੁਰੂ ਪਿਆਰਿਓ, ਨਾਮ ਜਪਣ ਦੇ ਨਾਲ ਸੋ ਜਿੰਨੇ ਮਰਜ਼ੀ ਪਾਪ ਕੀਤੇ ਹੋਣ, ਸੋ ਗੁਰੂ ਪਿਆਰਿਓ, ਪਾਪਾਂ ਦਾ ਕੋਈ ਅੰਤ ਨਾ ਹੋਵੇ ਕਿ ਕਿੰਨੇ ਕੁ ਬੰਦੇ ਨੇ ਪਾਪ ਕੀਤੇ ਆ। ਸੋ ਜੇ ਉਹ ਵੀ ਨਾਮ ਜਪਣ ਲੱਗ ਜੇ ਤੇ ਗੁਰੂ ਪਿਆਰਿਓ, ਉਹ ਵੀ ਪਵਿੱਤਰ ਹੋ ਜਾਂਦਾ। ਸੋ ਨਾਮ ਸੋ ਗੁਰੂ ਪਿਆਰਿਓ ਪਾਪੀਆਂ ਨੂੰ ਵੀ ਪਵਿੱਤਰ ਕਰ ਦਿੰਦਾ। ਪਰਮੇਸ਼ਰ ਤੋਂ ਵੀ ਜੇ ਉੱਚਾ ਹੈ ਕੋਈ ਤੇ ਉਹਦਾ ਨਾਮ ਹੀ ਆ। ਸੋ ਪਰਮੇਸ਼ਰ ਦਾ ਨਾਮ ਸਭ ਤੋਂ ਉੱਚਾ ਹੈ। ਸੋ ਜਿਹੜਾ ਨਾਮ ਜਪੇ ਉਹ ਵੀ ਸਭ ਤੋਂ ਉੱਚਾ ਹੋ ਜਾਂਦਾ। ਸੋ ਭਗਤਾਂ ਨੇ ਜਪਿਆ, ਭਗਤ ਕਬੀਰ ਜੀ ਨੇ ਜਪਿਆ, ਸੋ ਗੁਰੂ ਪਿਆਰਿਓ ਭਗਤ ਫਰੀਦ ਜੀ ਨੇ ਜਪਿਆ, ਭਗਤ ਰਵਿਦਾਸ ਜੀ ਨੇ ਜਪਿਆ। ਸੋ ਲੋਕ ਤੇ ਧੱਕੇ ਮਾਰਦੇ, ਸੋ ਨਾਮਦੇਵ ਜੀ ਨੂੰ ਵੀ ਧੱਕੇ ਮਾਰੇ, ਦੋਰੇ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ। ਸੋ ਲੋਕ ਤੇ ਧੱਕੇ ਮਾਰਦੇ, ਅੱਧੀ ਦਮੜੀ ਦਾ ਕਹਿੰਦੇ ਸੀ ਭਗਤ ਨਾਮਦੇਵ ਜੀ, ਤੇ ਕਹਿੰਦੇ ਨਾਮ ਜਪ ਕੇ ਲੱਖਾਂ ਦਾ ਹੋ ਗਿਆ। ਸੋ ਨਾਮ ਜਪਣ ਦੇ ਨਾਲ ਸੋ ਗੁਰੂ ਪਿਆਰਿਓ ਕਿੰਨੇ ਉੱਚੇ ਹੋ ਗਏ ਕਿ ਚਾਰੇ ਵਰਨਾਂ ਦੇ ਲੋਕ ਕਹਿੰਦੇ ਆ ਕੇ ਚਰਨਾਂ ਤੇ ਝੁਕਦੇ ਸੀ। ਸੋ ਪੈਰੀ ਡਿੱਗੇ ਕਹਿੰਦੇ ਸਾਰੇ ਭਗਤ ਰਵਿਦਾਸ ਜੀ ਦੇ ਚਰਨਾਂ ਤੇ। ਸੋ ਜਦੋਂ ਪਰਮੇਸ਼ਰ ਦਾ ਰੂਪ ਹੋ ਗਏ, ਪਰਮੇਸ਼ਰ ਦਾ ਨਾਮ ਜਪ ਜਪ ਕੇ ਉਹ ਸੋ ਚਾਰੇ ਵਰਨਾਂ ਦੇ ਜਿਹੜੇ ਕਹਿੰਦੇ ਲੋਕ ਆ ਕੇ ਸੋ ਚਰਨਾਂ ਦੇ ਉੱਤੇ ਡਿੱਗੇ। ਸੋ ਨਾਮ ਵੇਖੋ ਕਿੱਥੇ ਦਾ ਕਿੱਥੇ ਲੈ ਗਿਆ। ਸੋ ਆਪਾਂ ਵੀ ਜੇ ਜਪੀਏ ਸੋ ਗੁਰੂ ਪਿਆਰਿਓ ਫਿਰ ਕਮੀ ਥੋੜ੍ਹੀ ਰਹਿੰਦੀ ਕੋਈ। ਸੋ ਜਿਨ੍ਹਾਂ ਨੇ ਜਪਿਆ ਅੱਜ ਤੱਕ ਉਹਨਾਂ ਨੂੰ ਕਦੀ ਕਮੀ ਆਈ ਹੋਈ ਨਹੀਂ, ਨਾ ਇੱਥੇ ਲੋਕ ਵਿੱਚ ਆਵੇ ਤੇ ਨਾ ਉਹਨਾਂ ਨੂੰ ਪਰਲੋਕ ਵਿੱਚ ਆਵੇ। ਸੋ ਕਮੀ ਆਉਂਦੀ ਉਹਨਾਂ ਨੂੰ ਹੈ ਜਿਹੜੇ ਨਾਮ ਨਹੀਂ ਜਪਦੇ। ਸੋ ਨਾਮ ਦੇ ਵਿੱਚ ਤੇ ਉਹ ਸੰਤੋਖ ਹੈ ਜਿਹੜਾ ਕਿਤੇ ਦੁਨੀਆ 'ਚ ਹੋਰ ਮਿਲ ਹੀ ਨਹੀਂ ਸਕਦਾ, ਉਹ ਸੁੱਖ ਹੈ ਜਿਹੜਾ ਦੁਨੀਆ ਵਿੱਚ ਕਿਤੇ ਹੋਰ ਮਿਲ ਹੀ ਨਹੀਂ ਸਕਦਾ। ਸੋ ਸਭ ਤੋਂ ਵੱਡਾ ਸੁੱਖ ਨਾਮ ਦੇ ਵਿੱਚ ਹੀ ਆ। ਸੋ ਜਿਹੜੇ ਤਨੋਂ ਮਨੋਂ ਜਪਦੇ ਆ ਤੇ ਸਿਰਫ ਉਹਨਾਂ ਨੂੰ ਪਤਾ।
ਸੋ ਜਿਹੜੇ ਉਤੋਂ ਉਤੋਂ ਰਸਨਾ ਨਾਲ ਜਪਦੇ ਆ, ਸੋ ਗੁਰੂ ਪਿਆਰਿਓ, ਅੰਦਰੋਂ ਹਿਰਦੇ ਚੋਂ ਨਹੀਂ ਜਪਦੇ, ਉਹ ਨਹੀਂ ਸਮਝ ਸਕਦੇ। ਸੋ ਉਹਨਾਂ ਨੂੰ ਉਹ ਰਸ ਨਹੀਂ ਮਿਲਦਾ। ਇਹ ਤੇ ਜਿਹੜਾ ਮਨ ਚਿੱਤ ਲਾ ਕੇ ਪਰਮੇਸ਼ਰ ਦਾ ਨਾਮ ਜਪਦਾ, ਸੋ ਜਿਹੜਾ ਨਾਮ ਜਪਣ ਦੇ ਨਾਲ ਫਿਰ ਰਸ ਮਿਲਦਾ ਹੈ, ਇਹ ਤੇ ਫਿਰ ਉਹੀ ਜਾਣਦੇ, ਸੋ ਦੂਜਾ ਨਹੀਂ ਜਾਣ ਸਕਦਾ ਇਸ ਰਸ ਨੂੰ। ਸੋ ਆਓ ਇਸ ਕਰਕੇ ਸੰਗਤ ਵਿੱਚ ਰੋਜ਼ ਆਇਆ ਕਰੋ, ਰੋਜ਼ ਸੰਗਤ ਕਰਦੇ ਰਹੀਏ, ਕਰਦੇ ਰਹੀਏ, ਇੱਕ ਦਿਨ ਆਪਾਂ ਨੂੰ ਵੀ ਨਾਮ ਦਾ ਰੰਗ ਚੜ੍ਹ ਜਾਏਗਾ। ਸੋ ਆਓ ਪੜ੍ਹੋ ਸਾਰੇ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ।